ਸੁਧਾਰ ਕਲੱਬ ਸ਼ਾਹਕੋਟ ਵੱਲੋਂ ਸ਼੍ਰੀ ਰਾਮ ਲੀਲਾ ਡਰਾਮਾਟਿਕ ਕਲੱਬ ਦੀ ਪੇਸ਼ਕਸ਼ ਸ਼੍ਰੀ ਰਾਮ ਲੀਲਾ ਦੀ ਚੌਥੀ ਨਾਈਟ ਦਾ ਉਦਘਾਟਨ ਹਲਕਾ ਸ਼ਾਹਕੋਟ ਤੋਂ ਭਾਜਪਾ ਦੇ ਸੀਨੀਅਰ ਆਗੂ ਰਾਣਾ ਹਰਦੀਪ ਸਿੰਘ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਅਸ਼ਵਨੀ ਮਿੱਤਲ ਜ਼ਿਲ੍ਹਾ ਸਕੱਤਰ, ਕਮਲ ਨਾਹਰ ਸਾਬਕਾ ਐਮਸੀ, ਹਰਦੇਵ ਸਿੰਘ ਪੀਟਾ ਸਾਬਕਾ ਐਮਸੀ, ਅੰਮ੍ਰਿਤ ਲਾਲ ਕਾਕਾ, ਜਗਦੀਸ਼ ਵਡੇਰਾ ਸਾਬਕਾ ਐਮਸੀ, ਅਨਿਲ ਗੋਇਲ, ਜਗਮੋਹਨ ਡਾਬਰ ਸਾਬਕਾ ਐਮਸੀ ਆਦਿ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਸਭ ਤੋਂ ਪਹਿਲਾਂ ਮਾਤਾ ਰਾਣੀ ਮੰਦਿਰ ਸ਼ਾਹਕੋਟ ਦੇ ਪੰਡਿਤ ਓਮ ਦੱਤ ਸ਼ਰਮਾ ਨੇ ਵਿਧੀ ਪੂਰਵਕ ਪੂਜਾ ਕੀਤੀ। ਉਪਰੰਤ ਕਲਾਕਾਰਾਂ ਵੱਲੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜੀਵਨ ਤੇ ਆਧਾਰਿਤ ਵੱਖ-ਵੱਖ ਦ੍ਰਿਸ਼ ਪੇਸ਼ ਕੀਤੇ ਗਏ। ਇਸ ਮੌਕੇ ਰਾਣਾ ਹਰਦੀਪ ਸਿੰਘ ਨੇ ਕਿਹਾ ਕਿ ਭਗਵਾਨ ਸ਼੍ਰੀ ਰਾਮਚੰਦਰ ਜੀ ਨੇ ਬੁਰਾਈ ਦਾ ਅੰਤ ਕਰਕੇ ਚੰਗਿਆਈ ਨੂੰ ਸਾਹਮਣੇ ਲਿਆਂਦਾ ਅਤੇ ਸਾਨੂੰ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ ਹੈ। ਉਹਨਾਂ ਸੰਗਤਾਂ ਨੂੰ ਦੁਸ਼ਹਿਰੇ ਦੇ ਤਿਉਹਾਰ ਦੀ ਵਧਾਈ ਦਿੱਤੀ। ਇਸ ਮੌਕੇ ਉਹਨਾਂ ਵੱਖ-ਵੱਖ ਧਾਰਮਿਕ ਸੰਸਥਾਵਾਂ ਦਾ ਸਨਮਾਨ ਕੀਤਾ। ਅੰਤ ਵਿੱਚ ਪ੍ਰਬੰਧਕਾਂ ਵੱਲੋਂ ਰਾਣਾ ਹਰਦੀਪ ਸਿੰਘ ਦਾ ਯਾਦਗਾਰੀ ਚਿੰਨ੍ਹ ਭੇਟ ਕਰਕੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਜੈ ਸ਼੍ਰੀ ਰਾਮ ਜੀ। ਆਪ ਸਭ ਪ੍ਰਭੂ ਪ੍ਰੇਮੀ ਭਗਤਾਂ ਨੂੰ ਮੇਰੇ ਵੱਲੋਂ ਫਿਰ ਇੱਕ ਵਾਰੀ ਜੈ ਸ਼੍ਰੀ ਰਾਮ। ਸੰਨ 1965 ਤੋਂ ਸੁਧਾਰ ਕਲੱਬ ਰਜਿਸਟਰ ਸ਼ਾਹਕੋਟ ਵੱਲੋਂ ਰਾਮਲੀਲਾ ਦਿਖਾਈ ਜਾਂਦੀ ਹੈ। ਇਸ ਵਾਰ ਵੀ ਪੂਰੇ ਇਲਾਕੇ ਦੇ ਸਹਿਯੋਗ ਨਾਲ, ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੇ ਵੀ ਦਾਨੀ ਸੱਜਣ ਬੈਠੇ ਨੇ, ਉਹਨਾਂ ਦੇ ਬਹੁਤ ਵੱਡੇ ਸਹਿਯੋਗ ਨਾਲ ਰਾਮਲੀਲਾ ਦਿਖਾਈ ਜਾ ਰਹੀ ਹੈ। ਕੱਲ੍ਹ ਪ੍ਰਭੂ ਰਾਮ ਨੂੰ ਬਨਵਾਸ ਹੋਇਆ ਹੈ। ਅੱਜ ਦੇ ਮੁੱਖ ਸੀਨ ਰਾਮ ਭਰਤ ਮਿਲਨ, ਸ਼ੂਰਪਨਖਾ ਚਿੱਤਰਕੂਟ ਤੇ ਮਹਾਰਾਜਾ ਰਾਵਣ ਦਾ ਦਰਬਾਰ। ਮੈਂ ਪੂਰੇ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਇਸ ਭਵਯ ਮੰਚ ਨਾਈਟ ਲਈ ਖੁੱਲ੍ਹਾ ਸੱਦਾ ਦਿੰਦਾ ਹਾਂ। ਜੈ ਸ਼੍ਰੀ ਰਾਮ।
ਅੱਜ ਅਸੀਂ ਭਗਵਾਨ ਰਾਮ ਜੀ ਦੀ ਮਹਿਮਾ ਦਾ ਵਰਣਨ ਚੌਥੀ ਨਾਈਟ ਕਰ ਰਹੇ ਹਾਂ। ਇਹਦੇ ਵਿੱਚ ਜਿਹੜਾ ਕਿ ਓਪਨਿੰਗ ਆ, ਰਾਣਾ ਹਰਦੀਪ ਸਿੰਘ ਜੀ ਬੀਜੇਪੀ ਆਗੂ, ਉਹਨਾਂ ਨੇ ਕੀਤੀ ਆ। ਇਸ ਕਰਕੇ ਅੱਜ ਦੇ ਜਿਹੜੇ ਸੀਨ ਆ, ਬਹੁਤ ਵਧੀਆ ਵਧੀਆ ਲੋਕਾਂ ਨੂੰ ਦੇਖਣ ਨੂੰ ਮਿਲੇ ਆ। ਸਾਨੂੰ ਲੋਕਾਂ ਨੇ ਬਹੁਤ ਵਿਊ, ਬਹੁਤ ਜ਼ਿਆਦਾ ਹੁੰਗਾਰਾ ਭਰਵਾਂ ਦਿੱਤਾ, ਕਿਉਂਕਿ ਜੀਐਸ ਲਾਈਵ ਵੱਲੋਂ ਇਹ ਵਰਲਡ ਪੱਧਰ ਤੇ ਦਿਖਾਇਆ ਜਾ ਰਿਹਾ। ਸਾਰਿਆਂ ਅੱਗੇ ਬੇਨਤੀ ਆ ਕਿ ਰੋਜ਼ ਦੀ ਤਰ੍ਹਾਂ ਇਸੇ ਤਰ੍ਹਾਂ ਹੁੰਮ ਹੁਮਾ ਕੇ ਰਾਮਗੜ੍ਹੀਆ ਚੌਂਕ ਵਿੱਚ ਪਹੁੰਚੋ ਤੇ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਲਵੋ। ਬਹੁਤ ਬਹੁਤ ਧੰਨਵਾਦ।
ਅੱਜ ਕੱਲ੍ਹ ਜਿਹੜੇ ਨਵਰਾਤਰਿਆਂ ਦੇ ਚੱਲ ਰਹੇ ਦਿਨ, ਜਿਹਦੇ ਲਈ ਦੁਸ਼ਹਿਰਾ 2 ਤਰੀਕ ਨੂੰ ਆਉਣ ਵਾਲਾ ਹੈ, ਉਹਦੇ ਨਿਮਿਤ ਉਹਦੇ ਵਾਸਤੇ ਰਾਮਲੀਲਾ ਦੀ ਹਾਜ਼ਰੀ ਭਰਨ ਆਏ ਆ ਉਸ ਭਗਵਾਨ ਸ਼੍ਰੀ ਰਾਮ ਜੀ ਦਾ, ਜਿਨ੍ਹਾਂ ਦਾ ਵਿਸ਼ਵ ਪੱਧਰ ਦੇ ਉੱਪਰ ਇੰਨੇ ਉਤਸ਼ਾਹ ਦੇ ਨਾਲ ਜਿਹੜਾ ਇਹ ਤਿਉਹਾਰ, ਖੁਸ਼ੀਆਂ ਦਾ ਤਿਉਹਾਰ ਜਿਹੜਾ ਆ, ਉਹ ਮਨਾਇਆ ਜਾਂਦਾ। ਔਰ ਸ਼ਾਹਕੋਟ ਦੇ ਵਿੱਚ ਇਹ ਰਾਮਲੀਲਾ ਜਿਹੜੀ ਆ, ਲਗਭਗ 1960 ਤੋਂ ਇਹਦਾ ਚੱਲਣ ਹੋਇਆ ਔਰ ਵੱਖ-ਵੱਖ ਸਮੇਂ ਬੜੇ ਸ਼ਹਿਰ ਦੇ ਸੁੱਝੇ ਸੂਝਵਾਨ ਬੰਦਿਆਂ ਨੇ ਇਹਨੂੰ ਅਗਵਾਈ ਕੀਤੀ ਹੈ। ਔਰ ਇਹ ਜਿਹੜਾ ਤਿਉਹਾਰ ਹੈ ਜਿਹੜਾ ਰਾਮਲੀਲਾ ਦਾ ਜਿਹੜਾ ਇਹ ਰਚਨ ਕੀਤੀ ਜਾਂਦੀ ਆ, ਇਹਦੇ ਨਾਲ ਜਿਹੜੇ ਸਾਡੇ ਆਉਣ ਵਾਲੇ ਬੱਚੇ ਨੇ, ਜਿਹੜਾ ਸਾਡਾ ਭਵਿੱਖ ਹੈ, ਉਹਨਾਂ ਨੂੰ ਧਰਮ ਨਾਲ ਜੋੜਿਆ ਜਾਂਦਾ ਹੈ ਔਰ ਇੱਕ ਸੰਦੇਸ਼ ਮਿਲਦਾ ਹੈ। ਜੋ ਛੋਟੀ ਉਮਰ ਦੇ ਬੱਚੇ ਆ, ਉਹ ਉਸ ਉਮਰ ਵਿੱਚ ਜਦੋਂ ਉਹਨਾਂ ਨੂੰ ਆਪਣੇ ਭਗਵਾਨ ਇਸ਼ਟ ਨਾਲ ਜੋੜਿਆ ਜਾਂਦਾ ਹੈ, ਉਹ ਸਦਾ ਲਈ ਜਿਹੜੇ ਇੱਕ ਚੰਗਾ ਸੁਥਰਾ ਸਮਾਜ ਬਣਾਉਂਦੇ ਨੇ। ਔਰ ਇਹੀ ਸਾਡੇ ਸਾਰੇ ਇੱਥੇ ਬੈਠੇ ਪਾਰਟੀ ਵੱਲੋਂ ਬੀਜੇਪੀ ਦੇ ਜਿੰਨੇ ਸਾਡੇ ਮੇਰੇ ਸਮਰਥਕ, ਅਸੀਂ ਸ਼ਾਹਕੋਟ ਵਾਸੀ ਬੈਠੇ ਆ, ਸਾਡਾ ਇਹੀ ਹਮੇਸ਼ਾ ਟੀਚਾ ਰਹਿੰਦਾ ਹੈ ਕਿ ਇੱਕ ਸਾਫ਼ ਸੁਥਰਾ ਸਮਾਜ ਸਿਰਜਿਆ ਜਾਵੇ। ਔਰ ਇਹ ਪ੍ਰੇਰਨਾ ਜਿਹੜੀ ਆ, ਇਹ ਧਰਮ ਤੋਂ ਹੀ ਮਿਲਦੀ ਆ। ਸੋ ਧਰਮ ਦੇ ਹਰ ਕੰਮ ਸਾਨੂੰ ਹਿੱਸਾ ਲੈਣਾ ਚਾਹੀਦਾ। ਔਰ ਮੈਂ ਸਾਰੇ ਸ਼ਾਹਕੋਟ ਨੂੰ ਇਸ ਰਾਮਲੀਲਾ ਜੀ ਦੀ ਜਿਹੜਾ ਆਯੋਜਨ ਕੀਤਾ ਜਾਂਦਾ ਹੈ ਅਤੇ ਦੁਸਹਿਰਾ, ਉਹਨਾਂ ਦੀ ਮੈਂ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।